ਦਿਲ ਲਾ ਕੇ ਇਸ ਪ੍ਰੋਜੈਕਟ ਤੇ ਕੰਮ ਕੀਤਾ, ਜਿਹੜਾ ਸੁਪਨਾ ਪੂਰਾ ਹੋਇਆ ਹੈ। ਖੁਸ਼ੀ ਦੀ ਗੱਲ ਹੈ ਕਿ ਅੱਜ ਉਹ ਟ੍ਰੇਨ ਦੇ ਨਾਲ ਖੁਦ ਆ ਰਹੇ ਨੇ। ਮੈਂ ਸਾਰੇ ਪਟਿਆਲਵੀਆਂ ਨੂੰ ਇਸ ਦਿਨ ਦੀ ਬਹੁਤ ਬਹੁਤ ਵਧਾਈ ਦਿੰਦਾ ਔਰ ਤੁਹਾਨੂੰ ਬੇਨਤੀ ਕਰਦਾ, ਬੱਚੇ ਬਹੁਤ ਛੋਟੇ ਨੇ, ਆਪਣਾ ਸਭ ਦਾ ਫਰਜ਼ ਬਣਦਾ ਹੈ ਕਿ ਬੱਚਿਆਂ ਨੂੰ ਆਪਾਂ ਬੜੇ ਸਿਸਟਮੈਟਿਕਲੀ ਉਰੇ ਤੱਕ ਲੈ ਕੇ ਆਈਏ। ਸਭ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
धन्यवाद सर। मैं
किसी तरह की दुर्घटना ना हो।
भारत माता की, भारत माता की। ਦੋਸਤੋ, ਅੱਜ ਬੜਾ ਖੁਸ਼ੀ ਦਾ ਦਿਨ ਹੈ, ਕਿਉਂਕਿ ਸਾਨੂੰ ਪਟਿਆਲੇ ਨੂੰ ਅੱਜ ਸਾਡਾ ਉਹ ਸੁਪਨਾ ਪੂਰਾ ਹੋਣ ਜਾ ਰਿਹਾ ਹੈ ਜਿਹਦੇ ਪਿੱਛੇ ਬਹੁਤ ਲੰਬੇ ਸਮੇਂ ਤੋਂ ਸਾਡੇ ਪਟਿਆਲਾ ਤੋਂ ਮਹਾਰਾਣੀ ਪਰਨੀਤ ਕੌਰ ਜੀ ਖਾਸ ਤੌਰ ਤੇ ਮਿਹਨਤ ਕਰਕੇ ਪਟਿਆਲੇ ਦੀ ਜਿਹੜੀ ਸਾਡੀ ਰੇਲਵੇ ਫੈਸਿਲਿਟੀ ਹੈ, ਇਹਨੂੰ ਵਧਾਉਣ ਵਾਸਤੇ, ਪਟਿਆਲੇ ਨੂੰ ਨੈਸ਼ਨਲ ਲੈਵਲ ਤੇ ਇਸ ਰੇਲ ਲਾਈਨ ਨੂੰ ਜੋੜਨ ਵਾਸਤੇ, ਕਿਉਂਕਿ ਜਿਹੜੀ ਕਨੈਕਟੀਵਿਟੀ ਘੱਟ ਸੀ ਉਹਨੂੰ ਪੂਰਾ ਕਰਨ ਵਾਸਤੇ ਮਹਾਰਾਣੀ ਪਰਨੀਤ ਕੌਰ ਜੀ ਦਾ ਜੋ ਵੀ ਯੋਗਦਾਨ ਰਿਹਾ ਹੈ, ਉਹਨਾਂ ਦਾ ਸਮੇਂ-ਸਮੇਂ ਤੇ ਸਾਡੀ ਹਿੰਦੁਸਤਾਨ ਦੀ ਸਰਕਾਰ ਦੇ ਨਾਲ ਸਾਂਝ ਰੱਖ ਕੇ ਇਸ ਕੰਮ ਨੂੰ ਸਿਰੇ ਚੜਾਉਣ ਵਾਸਤੇ ਅੱਜ ਜੋ ਉਪਰਾਲਾ ਹੋਇਆ ਹੈ, ਮੈਂ ਇਹ ਕਹਾਂਗਾ ਅਸੀਂ ਧੰਨਵਾਦੀ ਹਾਂ ਅੱਜ ਸਾਡੀ ਹਿੰਦੁਸਤਾਨ ਦੀ ਸਰਕਾਰ, ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ, ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ, ਸਾਡੇ ਰੇਲ ਮੰਤਰੀ ਰਵਨੀਤ ਬਿੱਟੂ ਜੀ ਦੇ, ਸਾਡੇ ਰੇਲ ਮੰਤਰੀ ਅਸ਼ਵਨੀ ਵੈਸ਼ਨਵ ਜੀ ਦੇ, ਜਿਨ੍ਹਾਂ ਨੇ ਸਾਡੇ ਪਟਿਆਲੇ ਦੀ ਮੰਗ ਨੂੰ ਦੇਖਦੇ ਹੋਏ ਸਾਡੇ ਪਟਿਆਲੇ ਨੂੰ ਬਹੁਤ ਵੱਡੀ ਸੌਗਾਤ ਦਿੱਤੀ ਹੈ। ਅੱਜ ਇਹ ਚੀਜ਼ ਪ੍ਰੂਵ ਕਰਦੀ ਹੈ ਕਿ ਜੋ ਹਿੰਦੁਸਤਾਨ ਦੀ ਤਰੱਕੀ ਦੀ ਰਫ਼ਤਾਰ ਹੈ, ਉਹ ਕਿਸ ਰਫ਼ਤਾਰ ਦੇ ਨਾਲ, ਜਿਹੜੀ ਵੰਦੇ ਭਾਰਤ ਟ੍ਰੇਨ ਦੀ ਰਫ਼ਤਾਰ ਹੈ, ਤਿੰਨ ਸਾਢੇ ਤਿੰਨ ਘੰਟੇ ਦੇ ਵਿੱਚ ਪਟਿਆਲੇ ਤੋਂ ਅੱਜ ਦਿੱਲੀ ਤੱਕ ਜਿਹੜਾ ਇਹ ਸਮਾਂ ਪੂਰਾ ਕਰੇਗੀ। ਇਸੀ ਰਫ਼ਤਾਰ ਦੇ ਨਾਲ ਸਾਡਾ ਹਿੰਦੁਸਤਾਨ ਅੱਜ ਤਰੱਕੀ ਕਰ ਰਿਹਾ ਹੈ। ਸਾਨੂੰ ਮਾਣ ਹੋਣਾ ਚਾਹੀਦਾ ਹੈ ਨਰਿੰਦਰ ਮੋਦੀ ਜੀ ਤੇ, ਸਾਡੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਤੇ, ਜਿਹੜੀ ਇਸ ਹਿੰਦੁਸਤਾਨ ਨੂੰ ਬੜੀ ਰਫ਼ਤਾਰ ਨਾਲ ਪਿਛਲੇ ਦਸ ਸਾਲਾਂ ਦੇ ਵਿੱਚ ਅਸੀਂ ਗੱਲ ਕਰੀਏ, ਸਾਡਾ ਹਿੰਦੁਸਤਾਨ ਵਰਲਡ ਦੇ ਵਿੱਚ ਚੌਥੇ ਨੰਬਰ ਤੇ ਪਹੁੰਚ ਚੁੱਕਿਆ ਹੈ। ਸਾਡੀ ਜਿਹੜੀ ਪੰਜਾਹ ਸਾਲ ਦੀ ਤਰੱਕੀ ਰੁਕੀ ਹੋਈ ਸੀ, ਉਹ ਪਿਛਲੇ ਦਸ ਸਾਲ ਦੇ ਵਿੱਚ ਨਰਿੰਦਰ ਮੋਦੀ ਜੀ ਦੀ ਅਗਵਾਈ ਦੇ ਵਿੱਚ, ਪ੍ਰਧਾਨ ਮੰਤਰੀ ਜੀ ਦੀ ਦੂਰਦਸ਼ਾ ਜਿਹੜੀ ਹੈ, ਉਹਨਾਂ ਦੀ ਨੀਤੀ ਹੈ, ਉਹਨਾਂ ਦੀ ਸੋਚ ਹੈ, ਇਸੀ ਰਫ਼ਤਾਰ ਨਾਲ, ਜਿਸ ਰਫ਼ਤਾਰ ਨਾਲ ਅੱਜ ਇਹ ਟ੍ਰੇਨ ਸਾਡੇ ਮਾਲਵਾ ਤੋਂ ਸ਼ੁਰੂ ਹੋ ਰਹੀ ਹੈ, ਸਾਰੇ ਪੰਜਾਬ ਦੇ ਵਿੱਚ ਉਹ ਤਰੱਕੀ, ਉਹ ਖੁਸ਼ਹਾਲੀ, ਖਾਸ ਤੌਰ ਤੇ ਨਰਿੰਦਰ ਮੋਦੀ ਜੀ ਦਾ, ਰਵਨੀਤ ਬਿੱਟੂ ਜੀ ਦਾ, ਮਹਾਰਾਣੀ ਪਟਾਈ ਪਰਨੀਤ ਕੌਰ ਜੀ ਦਾ ਖਾਸ ਤੌਰ ਤੇ ਨਰਿੰਦਰ ਭਾਈ ਮੋਦੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।
बहुत बहुत धन्यवाद सर। इसी के साथ मैं आप सभी से गुजारिश करूंगा कि अपने अपने स्थानों से एक बार खड़े होकर वंदे भारत, अब हम इंतजार करेंगे हमारी वंदे भारत ट्रेन का। धन्यवाद।
ਮੈਂ ਇੱਥੇ ਕੇ ਕੇ ਸ਼ਰਮਾ ਜੀ ਦਾ ਵੀ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ। ਉਹ ਚਾਰ ਮਿੰਟ ਵਿੱਚ ਅਨਿਲ ਮੰਗਲਾ ਜੀ ਆਏ ਨੇ, ਉਹਨਾਂ ਦਾ ਵੀ ਬਹੁਤ।
ਸਾਰੇ ਇੱਥੇ ਵੰਦੇ ਭਾਰਤ ਤੇ ਟ੍ਰੇਨ ਨੂੰ ਉਡੀਕਣ ਵਾਸਤੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਵੰਦੇ ਭਾਰਤ ਟ੍ਰੇਨ, ਲੋਕਾਂ ਵਿੱਚ ਖੁਸ਼ੀ ਦਾ ਮਾਹੌਲ ਹੈ। ਅੱਜ ਸਾਰੇ ਪਟਿਆਲਵੀ ਇੱਥੇ, ਭਾਜਪਾ ਦੇ ਸਾਰੇ ਲੀਡਰ ਸਾਹਿਬਾਨ, ਸਾਰੇ ਵੰਦੇ ਭਾਰਤ ਟ੍ਰੇਨ ਇਹ ਪਟਿਆਲਾ ਪਹੁੰਚੀ ਹੈ ਜੀ। ਵੰਦੇ ਭਾਰਤ ਟ੍ਰੇਨ ਪਟਿਆਲਾ ਪਹੁੰਚਣ ਤੇ ਭਾਰਤੀ ਜਨਤਾ ਪਾਰਟੀ ਵੱਲੋਂ ਬਹੁਤ ਬਹੁਤ ਸਵਾਗਤ ਹੈ ਜੀ। ਤੇ ਲੋਕਾਂ
ਨਰਿੰਦਰ ਦਮੋਦਰ ਦਾਸ ਮੋਦੀ, ਨਰਿੰਦਰ ਦਮੋਦਰ ਦਾਸ ਮੋਦੀ।
ਜਿੰਦਾਬਾਦ। ਫੁੱਲਾਂ ਨਾਲ ਵੰਦੇ ਭਾਰਤ ਟ੍ਰੇਨ ਦਾ ਸਵਾਗਤ ਕੀਤਾ ਜਾ ਰਿਹਾ ਹੈ। ਬਹੁਤ ਲੋਕਾਂ ਨੂੰ ਸਹੂਲਤ, ਤੁਸੀਂ ਦੇਖ ਰਹੇ ਹੋ ਤੇ ਭਾਜਪਾ ਦੇ ਮਹਾਮੰਤਰੀ ਸੁਰਿੰਦਰ ਗੁਪਤਾ ਜੀ ਤੇ ਉਹਨਾਂ ਦੇ ਸਾਥੀ ਉਹਨਾਂ ਦਾ ਸਵਾਗਤ ਕਰਨ ਵਾਸਤੇ ਇੱਥੇ ਪਹੁੰਚੇ ਨੇ। ਤੁਸੀਂ ਦੇਖ ਰਹੇ ਹੋ ਵੰਦੇ ਭਾਰਤ ਟ੍ਰੇਨ। ਲਾਈਵ ਜੁੜੇ ਨੇ, ਮੈਂ ਸਾਰਿਆਂ ਨੂੰ ਕਹਾਂਗਾ, ਟ੍ਰੇਨ ਦਾ ਸਵਾਗਤ ਹੋ ਰਿਹਾ, ਪਟਿਆਲਵੀਆਂ ਨੂੰ ਬਹੁਤ ਫਾਇਦਾ ਹੋਣ ਵਾਲਾ ਹੈ। ਪੰਡਿਤ ਜੀ ਵੱਲੋਂ
ਥੋੜੀ
ਤੇ ਤੁਸੀਂ ਦੇਖ ਰਹੇ ਹੋ
ਸਾਰਾ ਪੁਲਿਸ ਪ੍ਰਸ਼ਾਸਨ ਬਹੁਤ ਬਹੁਤ ਧੰਨਵਾਦ ਆ, ਸ਼ੁਕਰ ਦਾ ਸਾਰੀ ਪ੍ਰੈਸ ਮੀਡੀਆ ਪਹੁੰਚਿਆ ਹੋਇਆ, ਬਹੁਤ ਬਹੁਤ ਧੰਨਵਾਦ ਆ, ਲੱਖ ਲੱਖ ਵਧਾਈਆਂ ਨੇ ਸਭ ਨੂੰ।
ਬਹੁਤ ਵਪਾਰੀ ਵਰਗ ਉਹਨਾਂ ਨੂੰ ਇੱਥੇ ਫਾਇਦਾ ਹੋਣ ਵਾਲਾ ਹੈ ਤੇ ਪੂਰੇ ਪਟਿਆਲਵੀਆਂ ਨੂੰ ਤੇ ਬਹੁਤ ਫਾਇਦਾ ਹੋਣ ਵਾਲਾ ਹੈ।
ਐਸਪੀ ਧਾਲੀਵਾਲ ਜੀ ਵੀ ਬਹੁਤ ਖੁਸ਼ ਨਜ਼ਰ ਆ ਰਹੇ ਨੇ ਟ੍ਰੇਨ ਦੇ ਉੱਤੇ, ਤੇ ਬੜੇ ਲੋਕ ਵੀ ਜਿਹੜੇ ਪ੍ਰਸ਼ੰਸਕ ਨੇ, ਟ੍ਰੇਨ ਦੇ ਪ੍ਰਸ਼ੰਸਕ ਨੇ,
ਦੇਖੋ ਭਾਈ ਸਵਾਸਤਿਕ ਦਾ ਨਿਸ਼ਾਨ
ਸਾਡੇ ਵਿਜੇ ਕੁਮਾਰ ਗੁਪਤਾ ਜੀ ਪ੍ਰਧਾਨ ਬੀਜੇਪੀ ਦੇ ਬੜੇ ਉਤਸ਼ਾਹ ਹੋ ਕੇ ਇੱਥੇ ਫੁੱਲਾਂ ਦੀ ਵਰਖਾ ਕਰ ਰਹੇ ਨੇ। ਮੈਂ ਦੇਖ ਰਿਹਾ ਵਿਜੇ ਗੁਪਤਾ ਜੀ ਥੋੜਾ ਜਿਹਾ ਪਿੱਛੇ ਹੋ ਕੇ ਆਰਾਮ ਨਾਲ ਥੋੜਾ ਜਿਹਾ ਸਾਰੇ ਫੁੱਲਾਂ ਦੀ ਵਰਖਾ ਹੋ ਉਹ
ਜਿਹੜੇ ਇਸ ਵੀਡੀਓ ਨੂੰ ਲਾਈਵ ਦੇਖ ਰਹੇ ਨੇ, ਮੈਂ ਆਪ ਸਾਰਿਆਂ ਨੂੰ ਕਹਾਂਗਾ, ਇਹ ਅਦਿੱਤਿਆ ਡਾਬੀ ਜੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਪਟਿਆਲੇ ਦੀ ਖਬਰ ਲੋਕਾਂ ਤੱਕ ਪਹੁੰਚ ਸਕੇ।
ਪਰਮਾਤਮਾ ਇਸ ਟ੍ਰੇਨ ਦੇ ਉੱਪਰ ਹਮੇਸ਼ਾ ਚੜ੍ਹਦੀ ਕਲਾ ਦਾ ਹੱਥ ਰੱਖਣ। ਸਾਰੇ ਥੋੜੇ ਥੋੜੇ ਟ੍ਰੇਨ ਤੋਂ ਦੂਰੀ ਬਣਾ ਕੇ ਰੱਖਣੀ ਹੈ, ਸਾਹਮਣੇ ਸਾਹਮਣੇ ਥੋੜੀ ਥੋੜੀ ਟ੍ਰੇਨ ਤੋਂ ਦੂਰੀ ਬਣਾ ਕੇ ਰੱਖਣੀ ਹੈ।
ਮੰਤਰੀ ਸਾਹਿਬ ਰਵਨੀਤ ਬਿੱਟੂ ਜੀ ਦਾ ਜੀ ਆਇਆਂ ਨੂੰ welcome sir, welcome ਤੁਹਾਡਾ ਬਹੁਤ ਬਹੁਤ। ਬਿੱਟੂ ਜੀ, ਤੁਹਾਡਾ welcome ਹੈ। ਤੁਸੀਂ ਬਹੁਤ ਵੱਡਾ ਉਪਰਾਲਾ ਕੀਤਾ, ਤੁਹਾਡੀ ਬਹੁਤ ਵੱਡੀ ਦੇਣ ਹੈ ਪੰਜਾਬ ਨੂੰ। ਤੁਹਾਡਾ ਪਰਿਵਾਰ ਹਮੇਸ਼ਾ ਹੀ ਪੰਜਾਬ ਦਾ ਹਮੇਸ਼ਾ ਹੀ ਪੰਜਾਬ ਦਾ ਰਖਵਾਲਾ ਰਿਹਾ। ਮੈਂ ਰਵਨੀਤ ਬਿੱਟੂ ਜੀ
ਮੈਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਮੇਰੇ ਲੀਡਰ ਅਮਿਤ ਸ਼ਾਹ ਜੀ ਤੇ ਸਾਡੇ ਰੇਲਵੇ ਦੇ ਮੰਤਰੀ ਅਸ਼ਵਨੀ ਵੈਸ਼ਨਵ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਮਹਾਰਾਣੀ ਪ੍ਰਨੀਤ ਕੌਰ ਜੀ, ਬੀਬੀ ਜੈਂਦਰ ਜੀ ਤੇ ਸਾਡੇ ਖਾਸ ਤੌਰ ਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਬੀਜੇਪੀ ਦੇ, ਜਿੰਦਾਬਾਦ ਜਿੰਦਾਬਾਦ, ਤੇ ਸਾਡੇ ਬੌਬੀ ਧਾਰੀਵਾਲ ਸਾਹਿਬ ਤੇ ਸਾਰੇ ਮੰਚ ਤੇ ਕੱਲੀ ਕੱਲੀ ਸਾਡੇ ਰਜੇਸ਼ ਅਤਰੀ ਜੀ, ਸਾਡੇ ਮੈਂਬਰ ਪਾਰਲੀਮੈਂਟ ਸਾਡੇ ਧਰਮਵੀਰ ਗਾਂਧੀ ਸਾਹਿਬ, ਤੇ ਮੈਂ ਇਹ ਕੋਈ ਵੀ ਪਾਰਟੀ ਦਾ ਕਿਸੇ ਚੀਜ਼ 'ਚ ਕੋਈ ਮਤਭੇਦ ਨਹੀਂ, ਇਹ ਸਾਰਿਆਂ ਦਾ ਇਹ ਇੱਕ ਸਰਕਾਰੀ ਪ੍ਰੋਗਰਾਮ ਆ। ਇਹ ਸਾਰਿਆਂ ਬਹੁਤ ਵੱਡਾ ਯੋਗਦਾਨ ਪਾਇਆ ਬਹੁਤ। ਜੇ ਕਿਸੇ ਨੇ ਟ੍ਰੇਨ 'ਚ ਜਾਣਾ ਤਾਂ ਚਲੇ ਜਾਓ। ਤੇ ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਤਾਂ ਮਿਸ ਕਰ ਰਿਹਾ ਤੁਹਾਨੂੰ ਬਹੁਤ, ਮੈਂ ਕਿਹਾ ਤੁਹਾਨੂੰ ਮਿਸ ਕਰ ਰਹੇ ਹਾਂ ਬਹੁਤ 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 ਮੁਬਾਰਕਬਾਦ ਤੁਹਾਨੂੰ, ਵਧਾਈ। ਤਰਨ ਤਾਰਨ ਇਲੈਕਸ਼ਨ, ਮੈਂ ਵੀ ਉੱਥੋਂ ਹੀ ਆ, ਉੱਥੇ ਹੀ ਚੱਲੇ ਆ ਹੁਣ। ਇਲੈਕਸ਼ਨ ਬਹੁਤ ਇੰਪੋਰਟੈਂਟ ਆ, ਸਾਰਿਆਂ ਨੂੰ ਬਹੁਤ ਬਹੁਤ।
ਯਾਤਰੂ ਹੈਗੇ, ਉਹ ਟ੍ਰੇਨ ਦੇ ਵਿੱਚ ਪੂਰਾ ਇੰਜੋਏ ਕਰ ਰਹੇ ਨੇ। ਰਵਨੀਤ ਬਿੱਟੂ ਜੀ ਦਾ ਬਹੁਤ ਬਹੁਤ ਜੀ ਆਇਆਂ ਨੂੰ। ਬਿੱਟੂ ਜੀ, ਤੁਹਾਡਾ ਬਹੁਤ ਵੱਡਾ ਉਪਰਾਲਾ ਹੈ, ਬਹੁਤ ਬਹੁਤ ਤੁਹਾਡਾ ਬਹੁਤ ਤੁਹਾਡਾ ਵੱਡਾ ਉਪਰਾਲਾ ਹੈ। ਰਵਨੀਤ ਬਿੱਟੂ।